ਲੁਟੇਰਿਆਂ ਨੇ ਗਲੀ ਗਲੀ ਆਤੰਕ ਮਚਾ ਰਖਿਐ। ਕੋਈ ਵੀ ਔਰਤ ਜਾਂ ਬੱਚੀ ਇਸ ਪੰਜਾਬ ਦੇ ਵਿੱਚ ਸੁਰੱਖਿਅਤ ਨਹੀਂ ਹੈ। ਜੇਕਰ ਤੁਸੀਂ ਇਹ ਵੀਡੀਓ ਦੇਖ ਲਈ ਤਾਂ ਤੁਸੀਂ ਵੀ ਆਪਣੀਆਂ ਧੀਆਂ ਤੇ ਬੱਚੀਆਂ ਨੂੰ ਘਰੋਂ ਇਕੱਲੇ ਬਾਹਰ ਨਹੀਂ ਜਾਣ ਦਿਓਗੇ। Punjab ਹੁਣ Punjab ਨਹੀਂ ਰਿਹਾ, ਇਹ ਤਾਲੀਬਾਨ ਬਣ ਚੁੱਕਿਆ ਹੈ। ਇਕੱਲੀ ਜਾ ਰਹੀ ਇਸ ਲੜਕੀ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕਰ ਰਿਹਾ ਇਹ ਲੁਟੇਰਾ। ਪਹਿਲਾਂ ਲੜਕੀ ਨੂੰ ਝਪਟ ਮਾਰ ਕੇ ਉਸ ਦਾ ਪਰਸ ਖੋਹਿਆ, ਪਰਸ ਨਾ ਹੱਥ ਆਇਆ ਤਾਂ ਲੜਕੀ ਸੜਕ ਤੇ ਡਿੱਗ ਪਈ। ਸੜਕ ਤੇ ਅਚਾਨਕ ਡਿੱਗਣ ਦੇ ਨਾਲ ਲੜਕੀ ਦੇ ਸਿਰ ਤੇ ਸੱਟ ਵੱਜੀ ਤੇ ਉਹ ਬੇਹੋਸ਼ ਹੋ ਗਈ। ਫਿਰ ਇਹ ਲੁਟੇਰਾ ਮੌਕਾ ਪਾ ਕੇ ਫਿਰ ਵਾਪਸ ਆਇਆ ਤੇ ਬੇਹੋਸ਼ ਪਈ ਲੜਕੀ ਦਾ ਪਰਸ ਲੁੱਟਣ ਦੀ ਕੋਸ਼ਿਸ਼ ਕੀਤੀ, ਫਿਰ ਨਾਕਾਮ ਰਿਹਾ। ਇੰਨਾ ਹੀ ਨਹੀਂ, ਫਿਰ ਤੋਂ ਉਸਨੇ ਆਪਣੀ ਸਕੂਟੀ ਘੁਮਾਈ ਤੇ ਫਿਰ ਪਰਸ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਦੂਜੀ ਵਾਰ ਵੀ ਉਹ ਨਾਕਾਮ ਰਿਹਾ। ਜਦੋਂ ਸਾਹਮਣੇ ਦੇ ਘਰ ਚੋਂ ਇੱਕ ਵਿਅਕਤੀ ਬਾਹਰ ਆਇਆ ਤਾਂ ਲੁਟੇਰਾ ਖਾਲੀ ਹੱਥ ਆਪਣੀ ਜਾਨ ਬਚਾਉਣ ਦੇ ਲਈ ਫਰਾਰ ਹੋ ਗਿਆ। ਇਹ ਲੜਕੀ ਜੋ ਸੜਕ ਤੇ ਡਿੱਗ ਪਈ, ਜਿਸ ਦੇ ਸਿਰ ਤੇ ਸੱਟ ਲੱਗੀ ਹੈ, ਉਸ ਦੇ ਕੱਪੜੇ ਵੀ ਫਟ ਗਏ ਤੇ ਉਹ ਅੱਧ ਨਗਨ ਹਾਲਤ ਦੇ ਵਿੱਚ ਡਿੱਗੀ ਪਈ ਸੀ। ਥੋੜੀ ਦੇਰ ਬਾਅਦ ਆਲੇ ਦੁਆਲੇ ਦੇ ਲੋਕਾਂ ਨੇ ਉਸ ਨੂੰ ਚੁੱਕਿਆ ਤੇ ਹਸਪਤਾਲ ਪਹੁੰਚਾਇਆ। ਲੜਕੀ ਡੀਐਮਸੀ ਹਸਪਤਾਲ ਦੇ ਵਿੱਚ ICU ਦੇ ਵਿੱਚ ਦਾਖਲ ਹੈ ਤੇ ਉਸ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਦੀ ਗੱਲ ਕਰਦੀ aam aadmi party ਦੀ ਸਰਕਾਰ ਜੇਕਰ ਇਹ ਵੀਡੀਓ ਦੇਖ ਲਵੇ ਤਾਂ ਉਸ ਦਾ ਸਿਰ ਵੀ ਸ਼ਰਮ ਦੇ ਨਾਲ ਝੁਕ ਜਾਵੇ। ਲੁਟੇਰਿਆਂ ਨੇ ਗਲੀ ਗਲੀ ਆਤੰਕ ਮਚਾ ਰਖਿਆ ਹੈ। ਕੋਈ ਵੀ ਔਰਤ ਜਾਂ ਬੱਚੀ ਇਸ Punjab ਦੇ ਵਿੱਚ ਸੁਰੱਖਿਅਤ ਨਹੀਂ ਹੈ। ਜੇਕਰ ਤੁਸੀਂ ਇਹ ਵੀਡੀਓ ਦੇਖ ਲਈ ਤਾਂ ਤੁਸੀਂ ਵੀ ਆਪਣੀਆਂ ਧੀਆਂ ਤੇ ਬੱਚੀਆਂ ਨੂੰ ਘਰੋਂ ਇਕੱਲੇ ਬਾਹਰ ਨਹੀਂ ਜਾਣ ਦਿਓਗੇ। Punjab ਹੁਣ Punjab ਨਹੀਂ ਰਿਹਾ, ਇਹ ਤਾਲੀਬਾਨ ਬਣ ਚੁੱਕਿਆ ਹੈ। ਇਕੱਲੀ ਜਾ ਰਹੀ ਇਸ ਲੜਕੀ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕਰ ਰਿਹਾ ਇਹ ਲੁਟੇਰਾ। ਪਹਿਲਾਂ ਲੜਕੀ ਨੂੰ ਝਪਟ ਮਾਰ ਕੇ ਉਸ ਦਾ ਪਰਸ ਖੋਹਿਆ, ਪਰਸ ਨਾ ਹੱਥ ਆਇਆ ਤਾਂ ਲੜਕੀ ਸੜਕ ਤੇ ਡਿੱਗ ਪਈ। ਸੜਕ ਤੇ ਅਚਾਨਕ ਡਿੱਗਣ ਦੇ ਨਾਲ ਲੜਕੀ ਦੇ ਸਿਰ ਤੇ ਸੱਟ ਵੱਜੀ ਤੇ ਉਹ ਬੇਹੋਸ਼ ਹੋ ਗਈ। ਫਿਰ ਇਹ ਲੁਟੇਰਾ ਮੌਕਾ ਪਾ ਕੇ ਫਿਰ ਵਾਪਸ ਆਇਆ ਤੇ ਬੇਹੋਸ਼ ਪਈ ਲੜਕੀ ਦਾ ਪਰਸ ਲੁੱਟਣ ਦੀ ਕੋਸ਼ਿਸ਼ ਕੀਤੀ, ਫਿਰ ਨਾਕਾਮ ਰਿਹਾ। ਇੰਨਾ ਹੀ ਨਹੀਂ, ਫਿਰ ਤੋਂ ਉਸਨੇ ਆਪਣੀ ਸਕੂਟੀ ਘੁਮਾਈ ਤੇ ਫਿਰ ਪਰਸ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਦੂਜੀ ਵਾਰ ਵੀ ਉਹ ਨਾਕਾਮ ਰਿਹਾ। ਜਦੋਂ ਸਾਹਮਣੇ ਦੇ ਘਰ ਚੋਂ ਇੱਕ ਵਿਅਕਤੀ ਬਾਹਰ ਆਇਆ ਤਾਂ ਲੁਟੇਰਾ ਖਾਲੀ ਹੱਥ ਆਪਣੀ ਜਾਨ ਬਚਾਉਣ ਦੇ ਲਈ ਫਰਾਰ ਹੋ ਗਿਆ। ਇਹ ਲੜਕੀ ਜੋ ਸੜਕ ਤੇ ਡਿੱਗ ਪਈ, ਜਿਸ ਦੇ ਸਿਰ ਤੇ ਸੱਟ ਲੱਗੀ ਹੈ, ਉਸ ਦੇ ਕੱਪੜੇ ਵੀ ਫਟ ਗਏ ਤੇ ਉਹ ਅੱਧ ਨਗਨ ਹਾਲਤ ਦੇ ਵਿੱਚ ਡਿੱਗੀ ਪਈ ਸੀ। ਥੋੜੀ ਦੇਰ ਬਾਅਦ ਆਲੇ ਦੁਆਲੇ ਦੇ ਲੋਕਾਂ ਨੇ ਉਸ ਨੂੰ ਚੁੱਕਿਆ ਤੇ ਹਸਪਤਾਲ ਪਹੁੰਚਾਇਆ। ਲੜਕੀ ਡੀਐਮਸੀ ਹਸਪਤਾਲ ਦੇ ਵਿੱਚ ICU ਦੇ ਵਿੱਚ ਦਾਖਲ ਹੈ ਤੇ ਉਸ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ।
Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਦੀ ਗੱਲ ਕਰਦੀ aam aadmi party ਦੀ ਸਰਕਾਰ ਜੇਕਰ ਇਹ ਵੀਡੀਓ ਦੇਖ ਲਵੇ ਤਾਂ ਉਸ ਦਾ ਸਿਰ ਵੀ ਸ਼ਰਮ ਦੇ ਨਾਲ ਝੁਕ ਜਾਵੇ।